ਪਿਆ। ਅਧਿਆਪਕਾਂ ਦਾ ਵਾਹ ਉਹਦੇ ਨਾਲ ਦੋ ਵਾਰੀ ਪਿਆ। ਪਹਿਲਾਂ 2008 ਤੋਂ 2011, ਫਿਰ 2016 ਤੋਂ ਲੈ ਕੇ 2021 ਦੇ ਵਿੱਚ। ਜਿਹਦੇ ਨਾਲ ਤੁਹਾਡਾ ਵਾਹ ਪਿਆ, ਉਹ ਨਿੱਜੀ ਚਿੜਾਂ ਤੱਕ ਕੱਢਣ ਤੱਕ ਜਾਂਦਾ। ਸਿਰਫ ਆਗੂ ਨੂੰ ਸਸਪੈਂਡ ਜਾਂ ਟਰਮੀਨੇਟ ਕਰਨ ਲਈ ਉਹ ਨਿੱਜੀ ਲੜਾਈ ਤੱਕ ਪਹੁੰਚ ਜਾਂਦਾ। ਤੇ ਇਹ ਵੀ ਲਾਜ਼ਮੀ ਆ ਕਿ ਜਦੋਂ ਤੁਸੀਂ ਅੱਜ ਇੱਥੇ ਬੈਠੇ ਹੋ ਤਾਂ ਤੁਹਾਨੂੰ ਕ੍ਰਿਸ਼ਨ ਕੁਮਾਰ ਲਾਈਵ ਜ਼ਰੂਰ ਦੇਖ ਰਿਹਾ ਹੋਊਗਾ। ਜਦੋਂ ਅਧਿਆਪਕ ਉਹਦੇ ਖਿਲਾਫ ਲੜਦੇ ਸੀ ਤਾਂ ਉਹ ਲਾਈਵ ਵੀਡੀਓ ਦੇਖਦਾ ਤੇ ਬਾਅਦ ਵਿੱਚ ਉਹਦੇ ਚੇਲਿਆਂ ਦੇ ਸਾਨੂੰ ਫੋਨ ਆਉਂਦੇ ਕਿ ਫਲਾਣੇ ਫਲਾਣੇ ਨੇ ਕ੍ਰਿਸ਼ਨ ਕੁਮਾਰ ਨੂੰ ਆਹ ਕਿਹਾ। ਤਾਂ ਅਸੀਂ ਕਿਹਾ ਕਿ ਕ੍ਰਿਸ਼ਨ ਕੁਮਾਰ ਨੂੰ ਆਪਣੀਆਂ ਜਦੋਂ ਉਹਨੂੰ ਗਾਲਾਂ ਪੈਂਦੀਆਂ ਨੇ, ਕੀ ਉਹਨੂੰ ਵਧੀਆ ਲੱਗਦੀਆਂ ਨੇ? ਕਹਿੰਦਾ ਨਹੀਂ, ਉਹ ਕਹਿੰਦਾ ਵੀ ਜਦੋਂ ਮੇਰੇ ਖਿਲਾਫ ਕੋਈ ਬੋਲਦਾ, ਫਿਰ ਮੈਂ ਦੇਖਦਾ ਵੀ ਮੇਰੇ ਵਿੱਚ ਗਲਤੀ ਕੀ ਹੈ। ਤਾਂ ਭਾਈ, ਇਸ ਕਰਕੇ ਇਹੋ ਜਿਹੇ ਸਣਕੀ ਕਿਸਮ ਦੇ ਅਫਸਰ ਨਾਲ ਤੁਹਾਡਾ ਵਾਹ ਪਿਆ ਹੋਇਆ ਕਿ ਜਿਹੜਾ ਸਰਕਾਰ ਦੀਆਂ ਗਾਲਾਂ ਨੂੰ ਵੀ ਆਪਣੇ ਗਲ ਦੇ ਵਿੱਚ ਪਾ ਲੈਂਦਾ। ਕਿਉਂ ਪਾਉਂਦਾ? ਕਾਰਨ ਇਹ ਕਿ ਕ੍ਰਿਸ਼ਨ ਕੁਮਾਰ ਜਾਂ ਹੋਰ ਆਈਏਐਸ ਲੌਬੀ, ਆਈਏਐਸ ਲੌਬੀ ਦਾ ਵੱਡਾ ਹਿੱਸਾ ਕਾਰਪੋਰੇਟਾਂ ਦਾ ਹਿਤੈਸ਼ੀ ਆ। ਤੇ ਕਾਰਪੋਰੇਟਾਂ ਨੂੰ ਪੁੱਗਦਾ ਇਹ ਆ ਕਿ ਚਾਹੇ ਇੱਥੇ ਸਿੱਖਿਆ ਦਾ ਮਾਮਲਾ ਹੋਵੇ, ਸਿਹਤ ਦਾ ਮਾਮਲਾ ਹੋਵੇ ਜਾਂ ਪੰਜਾਬ ਦੇ ਪਾਣੀਆਂ ਦਾ ਮਾਮਲਾ ਹੋਵੇ, ਕਿ ਕਾਰਪੋਰੇਟ ਨੂੰ ਪੁੱਗਦਾ ਇਹ ਆ ਕਿ ਇਹੋ ਜਿਹੇ ਅਧਿਕਾਰੀ ਲਗਾਈਏ ਕਿ ਇਹ ਜਿੰਨੇ ਵੀ ਮਾਮਲੇ ਨੇ, ਇਹ ਸਾਰੇ ਕਾਰਪੋਰੇਟਾਂ ਦੇ ਹੱਥ ਹੇਠ ਹੋਣ। ਨਹੀਂ ਤਾਂ ਤੁਸੀਂ ਮੈਨੂੰ ਦੱਸੋ ਕਿ ਜਦੋਂ ਇੱਥੇ ਅਕਾਲੀ ਸਰਕਾਰ ਰਹਿੰਦੀ ਆ 2008 ਤੋਂ 11, ਤਾਂ ਵੀ ਕ੍ਰਿਸ਼ਨ ਕੁਮਾਰ ਦੀ ਚੜ੍ਹਤ ਹੁੰਦੀ ਆ। ਜਦੋਂ ਇੱਥੇ ਕਾਂਗਰਸ ਸਰਕਾਰ ਆਉਂਦੀ ਆ, ਤਾਂ ਵੀ ਕ੍ਰਿਸ਼ਨ ਕੁਮਾਰ ਮੁੱਖ ਆਈਏਐਸ ਅਧਿਕਾਰੀ ਵਜੋਂ ਲਾਇਆ ਜਾਂਦਾ। ਤੇ ਅੱਜ ਇੱਥੇ ਝਾੜੂ ਵਾਲਿਆਂ ਦੀ ਸਰਕਾਰ ਆ, ਤਾਂ ਵੀ ਕ੍ਰਿਸ਼ਨ ਕੁਮਾਰ ਵਰਗਾ ਜਿਹੜਾ ਅਧਿਕਾਰੀ ਆ ਤੁਹਾਡੇ ਤੇ ਸਿਰਾਂ ਤੇ ਬਿਠਾਇਆ ਹੋਇਆ। ਇਸ ਕਰਕੇ ਅਧਿਆਪਕਾਂ ਦੇ ਸੰਘਰਸ਼ ਦੇ ਤਜਰਬੇ ਚੋਂ ਇਹੀ ਕਹਾਂਗੇ ਕਿ ਨਿੱਤ ਕੇ ਲੜਨਾ ਪਊਗਾ ਤੇ ਲੋਕਾਂ ਨੂੰ ਨਾਲ ਲੈ ਕੇ ਲੜਨਾ ਪਊਗਾ। ਤੁਹਾਡੇ ਵਿੱਚ ਬਹੁਤ ਸਾਰੀਆਂ ਘਾਟਾਂ ਕਮਜ਼ੋਰੀਆਂ ਹੋ ਸਕਦੀਆਂ ਨੇ, ਪਰ ਸਟੇਜ ਤੋਂ ਦੱਸਣ ਦੀ ਥਾਂ ਤੇ ਤੁਹਾਡੇ ਨਾਲ ਮੀਟਿੰਗ 'ਚ ਬੈਠਾਂਗੇ, ਮੀਟਿੰਗ ਦੇ ਵਿੱਚ ਗੱਲਬਾਤ ਕਰਾਂਗੇ, ਕਿਉਂਕਿ ਜਦੋਂ ਕੋਈ ਉਭਾਰ ਹੁੰਦਾ ਤਾਂ ਬਹੁਤ ਸਾਰੇ ਲੋਕ ਨੇ ਜਿਹੜੇ ਉੱਥੇ ਆ ਜਾਂਦੇ ਨੇ, ਅੱਜ ਵੀ ਇੱਥੇ ਆਏ ਹੋਏ ਨੇ। ਪਰ ਯਾਦ ਰੱਖਿਓ, ਪਾਕਿਸਤਾਨ ਦਾ ਇੱਕ ਲੇਖਕ ਆ ਤਾਰਿਕ ਅਲੀ। ਤਾਰਿਕ ਅਲੀ ਨੇ ਇੱਕ ਐਨਾਲਾਈਸਿਸ ਕੀਤਾ ਕਿ ਅਮਰੀਕਾ ਦੇ ਵਿੱਚ ਇੱਕ ਲਹਿਰ ਚੱਲੀ ਆਕੂਪਾਈ ਵਾਲ ਸਟਰੀਟ, ਕਿ ਵਾਲ ਸਟਰੀਟ ਦੇ ਉੱਪਰ ਕਬਜ਼ਾ ਕਰਨਾ 2011 ਦੇ ਵਿੱਚ। ਉਹ ਏਡੀ ਵੱਡੀ ਲਹਿਰ ਸੀ ਕਿ ਲੱਖਾਂ ਲੋਕ ਸੜਕਾਂ ਤੇ ਆਏ, ਪਰ ਤਾਰਿਕ ਅਲੀ ਲਿਖਦਾ ਕਿ ਜਿੰਨੀ ਜਲਦੀ ਉਸ ਦਾ ਉਭਾਰ ਹੋਇਆ, ਉਨੀ ਜਲਦੀ ਧੜੰਮ ਦੇਣੇ ਗਿਰ ਗਈ, ਕਿਉਂਕਿ ਗੈਰ ਜਥੇਬੰਦਕ ਲਹਿਰ ਸੀ। ਤੇ ਦੂਜੇ ਪਾਸੇ 2019 ਤੋਂ 21 ਦਾ ਕਿਸਾਨ ਅੰਦੋਲਨ, ਕਿਉਂਕਿ ਉਹ ਜਥੇਬੰਦ ਸੀ, ਕਿਉਂਕਿ ਉਹਦੀ ਅਗਵਾਈ ਉਹ ਜਥੇਬੰਦੀਆਂ ਕੋਲ ਸੀ ਜਿਹੜੀ ਸਰਕਾਰਾਂ ਦੇ ਕਾਰਪੋਰੇਟ ਪੱਖੀ ਕਰੈਕਟਰ ਨੂੰ ਬਾਖੂਬੀ ਜਾਣਦੀਆਂ ਸੀ, ਜਿਹੜੀਆਂ ਜਾਣਦੀਆਂ ਸੀ ਕਿ ਲੜਨਾ ਸਰਕਾਰ ਖਿਲਾਫ ਵੀ ਪਊਗਾ ਤੇ ਜਿਹੜੇ ਸਾਡੇ ਵਿੱਚ ਆ ਕੇ ਸਰਕਾਰ ਦੇ ਕੋਈ ਭੇਡੂ ਬੈਠ ਜਾਂਦੇ ਨੇ, ਉਹਨਾਂ ਦੇ ਖਿਲਾਫ ਵੀ ਲੜਨਾ ਪਊਗਾ। ਤੇ ਇਸ ਕਰਕੇ ਦੂਜੇ ਪਾਸੇ ਕਿਸਾਨ ਲਹਿਰ ਆ ਕਿ ਸਵਾ ਸਾਲ ਦਿੱਲੀ ਘੇਰ ਕੇ ਰੱਖਿਆ ਤੇ ਮੋਦੀ ਵਰਗਾ ਉਹ ਤਾਨਾਸ਼ਾਹ ਜਿਹੜਾ ਕਹਿੰਦਾ ਸੀ ਕਿ ਮੈਂ ਬਿਲਕੁਲ ਨਹੀਂ ਝੁਕਦਾ, ਪਹਿਲੀ ਵਾਰ ਇਤਿਹਾਸ 'ਚ ਹੋਇਆ ਕਿ ਜਿਸ ਪਾਰਲੀਮੈਂਟ ਨੇ ਕਾਨੂੰਨ ਬਣਾਏ, ਉਸੇ ਪਾਰਲੀਮੈਂਟ ਦੇ ਵਿੱਚ ਰੱਦ ਹੋਏ। ਇਸ ਕਰਕੇ ਜਥੇਬੰਦ ਤਾਕਤ ਨੂੰ ਨਾਲ ਲੈਣਾ ਪਊਗਾ, ਕਾਰਪੋਰੇਟ ਦੇ ਵਿਰੋਧ ਦੇ ਵਿੱਚ ਜੋ ਖੜਦਾ ਉਸ ਨੂੰ ਨਾਲ ਲੈਣਾ ਪਊਗਾ ਤੇ ਬਾਕੀ ਜਿਹੜੇ ਲੋਕ ਨੇ ਉਹਨਾਂ ਤੋਂ ਨਿਖੇੜਾ ਕਰਨਾ ਪਊਗਾ। ਤੇ ਅਖੀਰ ਦੇ ਵਿੱਚ ਤੁਹਾਨੂੰ ਇਹੀ ਭਰੋਸਾ ਦਿੰਦੇ ਆ ਡੈਮੋਕ੍ਰੈਟਿਕ ਟੀਚਰਸ ਫਰੰਟ ਵੱਲੋਂ ਕਿ ਜੇ ਤੁਸੀਂ ਲੜੋਗੇ, ਨਿੱਠ ਕੇ ਲੜੋਗੇ, ਲਕੀਰ ਖਿੱਚ ਕੇ ਲੜੋਗੇ, ਤਾਂ ਪੰਜਾਬ ਦੇ ਸਾਰੇ ਲੋਕ ਤੁਹਾਡੇ ਨਾਲ ਹੋਣਗੇ। ਕਾਰਨ ਦੋ ਨੇ। ਪਹਿਲਾ ਮੁੱਦਾ ਪਾਣੀ ਦਾ ਲਿਆ, ਕਿਉਂਕਿ ਪੰਜਾਬ ਪਾਣੀਆਂ ਦੀ ਧਰਤੀ ਆ, ਪਾਣੀ ਦਾ ਮੁੱਦਾ ਪੰਜਾਬ ਦੀ ਹੋਂਦ ਦਾ ਸਵਾਲ ਆ। ਦੂਜਾ ਕਾਰਨ ਇਹ ਪੰਜਾਬ ਦਾ ਇਤਿਹਾਸ ਆ ਕਿ ਜਦੋਂ ਵੀ ਕੋਈ ਨਿੱਠ ਕੇ ਲੜਦਾ, ਸਰਕਾਰ ਦੇ ਨਾਲ ਅੱਖ 'ਚ ਅੱਖ ਪਾ ਕੇ ਖੜਦਾ, ਤਾਂ ਸਾਰੇ ਦਾ ਸਾਰਾ ਪੰਜਾਬ ਆ ਜਿਹੜਾ ਇਹ ਭੁੱਲ ਕੇ ਕਿ ਮੁੱਦਾ ਕਿਹਦਾ, ਪਿੱਠ ਤੇ ਆ ਜਾਂਦਾ, ਕਿਸਾਨ ਅੰਦੋਲਨ ਉਹਦੀ ਗਵਾਹੀ ਭਰਦਾ। ਇਸ ਕਰਕੇ ਤੁਸੀਂ ਨਿੱਠ ਕੇ ਲੜੋ, ਅਨੁਸ਼ਾਸਨ 'ਚ ਰਹਿ ਕੇ ਲੜੋ। ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ, ਪੰਜਾਬ ਦੇ ਸਾਰੇ ਲੋਕ ਤੁਹਾਡੇ ਨਾਲ ਹੋਣਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।